ਇੱਕ ਤਾਂ ਕੁਦਰਤ ਦੀ ਮਾਰ ਪੈ ਗਈ ਤੇ ਉੱਤੋਂ ਪ੍ਰਸ਼ਾਸਨ ਨੇ ਵੀ ਨਹੀਂ ਲਈ ਸਾਰ। ਇਹ ਹਾਲਾਤ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਹ ਅਬੋਹਰ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਨੇ, ਜਿੱਥੇ 1 ਅਗਸਤ ਨੂੰ ਆਏ ਭਾਰੀ ਮੀਂਹ ਨੇ ਤਬਾਹੀ ਦਾ ਅਜਿਹਾ ਮੰਜ਼ਰ ਖੜ੍ਹਾ ਕੀਤਾ, ਜਿਹੜਾ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਹੈ। ਬਹੁਤ ਸਾਰੇ ਪਿੰਡਾਂ ਵਿੱਚ ਪਾਣੀ ਅੱਜ ਵੀ 14 ਦਿਨਾਂ ਬਾਅਦ ਭਰਿਆ ਪਿਆ ਹੈ। ਜਿੱਥੇ ਪਾਣੀ ਸੁੱਕਿਆ ਹੈ, ਉੱਥੇ ਫਸਲਾਂ ਤਬਾਹ ਹੋ ਗਈਆਂ ਤੇ ਘਰ ਪਾਟਣੇ ਸ਼ੁਰੂ ਹੋ। ਲੋਕਾਂ 'ਚ ਇਸ ਗੱਲ ਦਾ ਰੋਸ ਵੀ ਹੈ ਕਿ ਉਹਨਾਂ ਦੀ ਸਾਰ ਲੈਣ ਲਈ ਪ੍ਰਸ਼ਾਸਨ ਪਹੁੰਚਿਆ ਹੀ ਨਹੀਂ, ਸਿਰਫ ਫੋਟੋਆਂ ਖਿਚਾਈਆਂ ਗਈਆਂ। ਵੱਖ-ਵੱਖ ਪਿੰਡਾਂ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਆਵਾਜ਼ ਵੀ ਚੱਕੀ ਗਈ, ਪਰ ਫਿਰ ਵੀ ਪ੍ਰਸ਼ਾਸਨ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਲੋਕਾਂ ਦੀ ਮਦਦ ਲਈ ਕੋਈ ਅੱਗੇ ਨਹੀਂ ਆਇਆ। ਬਸ ਗਿਰਦੌਰੀ ਦੇ ਹੁਕਮ ਹੋ ਗਏ ਤੇ ਬਿਆਨਬਾਜ਼ੀ ਸ਼ੁਰੂ ਹੋ ਗਈ, ਪਰ ਲੋਕਾਂ ਦੀਆਂ ਮੁਸ਼ਕਲਾਂ ਉੱਥੇ ਦੀਆਂ ਉੱਥੇ ਹੀ ਖੜ੍ਹੀਆਂ ਨੇ। ਬਹੁਤ ਵੱਡਾ ਨੁਕਸਾਨ ਅਬੋਹਰ ਤੇ ਬੱਲੂਆਣਾ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਹੋ ਗਿਆ। ਕਰੀਬ 15 ਪਿੰਡ 1 ਅਗਸਤ ਨੂੰ ਆਏ ਭਾਰੀ ਮੀਂਹ ਦਾ ਸ਼ਿਕਾਰ ਹੋ ਗਏ ਤੇ ਇੱਥੇ ਵੱਡਾ ਨੁਕਸਾਨ ਲੋਕਾਂ ਦਾ ਹੋ ਗਿਆ। ਪਾਈ ਪਾਈ ਜੋੜ ਕੇ ਲੋਕਾਂ ਨੇ ਘਰ ਬਣਾਏ ਸਨ, ਪਰ ਲੋਕਾਂ ਦੇ ਘਰ ਦਿਨਾਂ ਵਿੱਚ ਹੀ ਖੰਡਰ ਵਾਂਗ ਬਣ ਗਏ। ਲੋਕ ਅੱਜ ਵੀ ਪ੍ਰਸ਼ਾਸਨ ਵੱਲ ਵੇਖ ਰਹੇ ਹਨ ਕਿ ਉਹਨਾਂ ਦੀ ਮਦਦ ਲਈ ਸ਼ਾਇਦ ਕੋਈ ਅੱਗੇ ਆਵੇ, ਪਰ ਇਹਨਾਂ ਦੀ ਮੁਸ਼ਕਲ ਸੁਣਨ ਲੀਡਰ ਵੀ ਆਏ, ਪਰ ਮਦਦ ਕਿਸੇ ਵੱਲੋਂ ਬਹੁਤੀ ਨਾ ਕੀਤੀ ਗਈ। ਖੇਤਾਂ 'ਚ ਪਾਣੀ ਭਰਿਆ ਪਿਆ, 15-15, 20-20 ਸਾਲਾਂ ਦੇ ਬਾਗ ਉੱਜੜਨ ਕਿਨਾਰੇ ਖੜ੍ਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਕਿ ਫਸਲਾਂ ਦਾ ਕੀ ਬਣੇਗਾ। ਇਹ ਹਾਲ ਰਿਹਾ, ਪਾਣੀ ਹੋਰ ਇੰਨਾ ਖੜ੍ਹਾ ਰਿਹਾ, ਉੱਤੋਂ ਮੀਂਹ ਦਾ ਮੌਸਮ ਬਣਿਆ ਹੋਇਆ, ਤਾਂ ਇਹ ਪਿੰਡ ਸੇਮ ਦੀ ਮਾਰ ਹੇਠ ਆ ਸਕਦੇ ਨੇ। ਫਸਲਾਂ ਦੇ ਭਾਰੀ ਨੁਕਸਾਨ ਨੇ ਕਿਸਾਨਾਂ ਨੂੰ ਜਿੱਥੇ ਆਰਥਿਕ ਪੱਖ ਤੋਂ ਕੱਖੋਂ ਹੌਲਾ ਕਰ ਦਿੱਤਾ, ਉੱਥੇ ਮਜ਼ਦੂਰ ਵੀਰਾਂ ਦਾ ਵੀ ਵੱਡਾ ਨੁਕਸਾਨ ਹੋ ਗਿਆ ਤੇ ਉਹਨਾਂ ਕੋਲ ਰਹਿਣ ਲਈ ਛੱਤਾਂ ਨਾ ਰਹੀਆਂ। ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਲਗਾਤਾਰ ਆਵਾਜ਼ ਚੱਕੀ ਜਾ ਰਹੀ ਹੈ ਤੇ ਪ੍ਰਸ਼ਾਸਨ ਤੇ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਦੀ ਸਾਰ ਲੈ ਲਓ, ਪਰ ਹਾਲੇ ਤੱਕ ਕਿਸਾਨਾਂ ਦੀ ਤੇ ਆਮ ਲੋਕਾਂ, ਮਜ਼ਦੂਰ ਵੀਰਾਂ ਦੀ ਸਾਰ ਕਿਸੇ ਵੱਲੋਂ ਨਹੀਂ ਲਈ ਜਾ ਰਹੀ। ਅਬੋਹਰ ਇਲਾਕੇ ਦੇ ਪਿੰਡਾਂ ਵਿੱਚ ਹੋ ਰਹੇ ਵੱਡੇ ਨੁਕਸਾਨ ਨੂੰ ਰੋਕਿਆ ਜਾਵੇ ਤੇ ਕਿਸਾਨਾਂ ਦੀ ਸਾਰ ਲਈ ਜਾਵੇ। ਇੱਥੇ ਜਿਨ੍ਹਾਂ ਦਾ ਜੋ ਵੀ ਨੁਕਸਾਨ ਹੋਇਆ ਹੈ, ਉਹਨਾਂ ਦੀ ਭਰਪਾਈ ਕੀਤੀ ਜਾਵੇ ਤੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਇਹ ਲੋਕ ਮੁੜ ਆਪਣੇ ਜੀਵਨ ਨੂੰ ਅੱਗੇ ਤੋਰ ਸਕਣ। ਫਸਲਾਂ ਦਾ ਜਿੱਥੇ ਵੱਡਾ ਨੁਕਸਾਨ ਹੋਇਆ, ਉੱਥੇ ਘਰਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਕਈ ਪਿੰਡਾਂ ਦੇ ਵਿੱਚ ਘਰਾਂ ਦੇ ਘਰ ਪਾਟ ਗਏ, ਛੱਤਾਂ ਡਿੱਗ ਪਈਆਂ ਤੇ ਇਹ ਦਰਦ ਭਰੀ ਕਹਾਣੀ ਹੈ ਅਬੋਹਰ ਇਲਾਕੇ ਦੀ। ਇੱਥੇ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਕਿ ਜੋ ਵੀ ਵੀਰ ਅਬੋਹਰ ਇਲਾਕੇ ਦੇ ਪਿੰਡਾਂ ਵਿੱਚ ਹੋਏ ਇਸ ਨੁਕਸਾਨ ਦੀ ਮਦਦ ਕਰ ਸਕਦਾ ਹੈ, ਤਾਂ ਉਹ ਵੀ ਅੱਗੇ ਆਉਣ ਤੇ ਜਿਨ੍ਹਾਂ ਲੋਕਾਂ ਨੂੰ ਜੋ ਲੋੜ ਹੈ ਉਹਨਾਂ ਦੀ ਪੂਰਤੀ ਕੀਤੀ ਜਾਵੇ। ਤੇ ਬਹੁਤ ਬਹੁਤ ਧੰਨਵਾਦ।